ਬਾਪ ਨੇ ਤੇਰੇ, ਉਹਨਾਂ ਦੀ ਲਾਜ ਰੱਖੀਂ, ਜੋ ਅੱਜ ਕਾਜ ਰਚੇ ਨੇ ਤੇਰੇ। ਨਿੱਕਿਆਂ ਨੂੰ ਪਿਆਰ ਦੇਵੀਂ ਤੇ ਪੈਰੀਂ ਹੱਥ ਵੱਡਿਆਂ ਦੇ ਲਾਵੀਂ। ਭੈਣੇ ਕਹਿਣਾ ਤੇਰੇ ਵੀਰਾਂ ਦਾ, ਨੀ ਜਾ ਕੇ ਸਹੁਰੀਂ ਮਾਣ ਵਧਾਵੀਂ। ਕਹਿਣਾ ਤੇਰੇ ਵੀਰਾਂ ਦਾ, ਨੀ ਜਾ ਕੇ ਸਹੁਰੀਂ ਮਾਣ ਵਧਾਵੀਂ। ਖੇਡਾਂ ਤੇਰੀਆਂ ਨੀ ਨਿੱਕੀਏ, ਹੂੰਝ ਕੇ ਜਦੋਂ ਪਰਾਂ ਨੂੰ ਰੱਖੀਆਂ। ਬਾਬੁਲ ਨੇ ਭੁੱਬ ਮਾਰੀ ਤੇ ਲੁਕ ਕੇ ਮਾਂ ਨੇ ਭਰ ਲੀਆਂ ਅੱਖੀਆਂ। ਤੈਨੂੰ ਆਖਣ ਗੁੱਡੀਆਂ ਨੀ, ਨਾ ਸਾਨੂੰ ਛੱਡ ਕੇ ਤਤੜੀਏ ਜਾਵੀਂ। ਭੈਣੇ ਕਹਿਣਾ ਤੇਰੇ ਵੀਰਾਂ ਦਾ, ਨੀ ਜਾ ਕੇ ਸਹੁਰੀਂ ਮਾਣ ਵਧਾਵੀਂ। ਕਹਿਣਾ ਤੇਰੇ ਵੀਰਾਂ ਦਾ, ਨੀ ਨਿੱਕੀਏ ਸਹੁਰੀਂ ਮਾਣ ਵਧਾਵੀਂ। ਵਰ ਤੇਰਾ ਜੋ ਲੱਭਿਆ ਨੀ ਨਿਰਾ ਰਾਜਕੁਮਾਰ ਉਹ ਜਾਪੇ। ਤੈਨੂੰ ਇੰਨਾ ਪਿਆਰ ਦੇਵੇ, ਤੈਨੂੰ ਯਾਦ ਆਉਣ ਨਾ ਮਾਪੇ। ਤੇਰੇ ਵੀਰਾਂ ਦੀ ਸਿੱਖਿਆ ਤੂੰ ਦਿੱਤੀ ਭੁੱਲ ਨਾ ਨਿੱਕੜੀਏ ਜਾਵੀਂ। ਭੈਣੇ ਕਹਿਣਾ ਤੇਰੇ ਵੀਰਾਂ ਦਾ, ਨੀ ਜਾ ਕੇ ਸਹੁਰੀਂ ਮਾਣ ਵਧਾਵੀਂ। ਕਹਿਣਾ ਤੇਰੇ ਵੀਰਾਂ ਦਾ, ਨੀ ਜਾ ਕੇ ਸਹੁਰੀਂ ਮਾਣ ਵਧਾਵੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।